ਇੱਕ ਬੱਚੇ ਦੇਖ ਬੱਚਿਆਂ ਨੂੰ ਦੇਖੀਦਾ ਕਿ ਜੇ ਮੈਂ ਗਿਰ ਗਈ ਤਾਂ ਫਿਰ ਮੇਰੇ ਬੱਚਿਆਂ ਨੇ ਤਾਂ ਪਹਿਲਾਂ।
ਹੂੰ ਹੂੰ
ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਕਹੀਦਾ, ਨਹੀਂ ਪੁੱਤ, ਬੱਚਿਆਂ ਵਾਂਗੂ ਆਪਣੇ ਪਾਪਾ ਵਾਂਗੂ ਬਣਨਾ ਬਸ ਇਹ ਚੀਜ਼ਾਂ ਸੋਚੀ ਦੀਆਂ ਤਾਂ ਉਹ ਅੱਜ ਜਿੱਥੇ ਖੜ੍ਹੇ ਆ ਉਸ ਵਾਹਿਗੁਰੂ ਜੀ ਦੀ ਕਿਰਪਾ ਨਾਲ ਹੈ।
ਵਾਹਿਗੁਰੂ। ਹੂੰ
ਨਹੀਂ ਅਸੀਂ ਤਾਂ ਜ਼ੀਰੋ ਹੋ ਗਏ ਸੀ, ਜ਼ੀਰੋ ਇੱਦਾਂ ਹੋ ਗਏ ਸੀਗੇ ਕਿ ਸਾਡੇ ਘਰ 'ਚ ਬਹੁਤ ਸਭ ਕੁਝ ਸੀਗਾ, ਬਹੁਤ ਅੱਛੇ ਸੀਗੇ ਉਹ ਵੀ।
ਨਹੀਂ ਚਲੋ। ਹੂੰ
ਪੂਰੇ ਇੱਕ ਵੀਕਐਂਡ 'ਤੇ ਅਸੀਂ ਘੁੰਮਣ ਜਾਣਾ। ਤੁਸੀਂ ਇਹ ਦੇਖ ਲਓ ਵੀ ਚੌਦਾਂ ਸਾਲ ਪਹਿਲਾਂ ਇਲੈਵਨ 'ਚ ਅਤੇ ਇਲੈਵਨ 'ਚੋਂ ਪਹਿਲਾਂ ਹੀ ਨੌ ਨੌ ਦਸ ਗਿਆਰਾਂ 'ਚ ਅਸੀਂ ਹੁਣ ਅੱਜ ਵੀਕਐਂਡ ਦਾ ਪਤਾ ਲੱਗਿਆ, ਹੁਣ ਲੋਕ ਜਾਂਦੇ ਆ ਘੁੰਮਣ, ਅਸੀਂ ਉਸ ਟਾਈਮ ਜਾਂਦੇ ਹੁੰਦੇ ਸੀ।
ਹੂੰ ਹੂੰ ਠੀਕ ਆ।
ਚੰਡੀਗੜ੍ਹ ਜਾਣਾ ਅਸੀਂ, ਉਹ ਛੇ ਮਹੀਨੇ ਬਾਅਦ ਕਿਸੇ ਦਾ ਬਰਥਡੇ ਹੋਣਾ ਸਾਡਾ, ਮੇਰਾ, ਸਾਡੀ ਮੈਰਿਜ ਐਨੀਵਰਸਰੀ ਹੋਣੀ, ਬੱਚਿਆਂ ਦਾ ਹੋਣਾ ਬਰਥਡੇ ਹੋਣਾ, ਅਸੀਂ ਜ਼ਰੂਰ ਘੁੰਮਣ ਜਾਣਾ।
ਹੂੰ ਹੂੰ
ਔਰ ਸਾਡੇ ਇੰਨੀ ਕੁ ਜ਼ਿਆਦਾ ਵਧੀਆ ਘਰ ਸੀਗਾ, ਵਧੀਆ ਸੀ ਸਾਰਾ ਕੁਛ ਕਿ ਅਸੀਂ ਉੱਪਰ ਤੋਂ ਬਿਲਕੁਲ।
ਹੂੰ।